ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਤੁਹਾਨੂੰ ਇੱਕ ਉਸ ਸ਼ਖਸੀਅਤ ਤੇ ਉਸ ਭੈਣ ਨਾਲ ਮਿਲਾਨ ਜਾ ਰਹੇ ਹਾਂ ਜਿਨ੍ਹਾਂ ਨੂੰ ਡੌਗਸ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਹੈ, ਜਿਹੜੇ ਆਪਣੇ ਘਰ ਦੇ ਵਿੱਚ 140 ਦੇ ਕਰੀਬ ਉਹਨਾਂ ਨੇ ਡੌਗੀ ਰੱਖੇ ਪਏ ਨੇ, ਕੁੱਤੇ ਰੱਖੇ ਪਏ ਨੇ ਤੇ ਉਹ ਵੀ ਉਹਨਾਂ ਦੀ ਸੇਵਾ ਕਰਦੇ ਨੇ। ਉਹਨਾਂ ਦੇ ਨਾਲ ਉਹਨਾਂ ਦੇ ਮਦਰ ਜਿਹੜਾ ਕਿ ਪੂਰਾ ਸਾਥ ਦਿੰਦੇ ਨੇ, ਮੇਰੇ ਨਾਲ ਨੇ। ਤੁਸੀਂ ਤਸਵੀਰਾਂ ਦੇਖ ਰਹੇ ਹੋ। ਸੁਸ਼ਮਾ ਭੈਣ ਜੀ, ਸਤਿ ਸ਼੍ਰੀ ਅਕਾਲ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ।
ਸਾਡੇ ਦਰਸ਼ਕਾਂ ਨੂੰ ਦੱਸੋ ਕਿਵੇਂ ਤੁਹਾਨੂੰ ਪਿਆਰ ਆਇਆ, ਕਿੰਨੇ ਡੌਗੀ ਤੁਸੀਂ ਰੱਖੇ ਪਏ ਆ, ਦੱਸੋ ਮਾੜਾ ਜਿਹਾ।
ਇਹ ਬਚਪਨ ਤੋਂ ਹੀ ਹੈ, ਮਤਲਬ ਪੇਰੈਂਟਸ ਤੋਂ ਹੀ ਹੈ। ਤੇ ਸ਼ੁਰੂ ਤੋਂ 9 ਸਾਲ ਦੀ ਏਜ ਤੋਂ ਹੀ ਰੈਸਕਿਊ ਕਰ ਰਹੇ।
ਮੈਡਮ।
ਤੇ ਹੁਣ ਤੁਸੀਂ ਲਾ ਲਓ ਇਸ ਟਾਈਮ ਮੇਰੇ ਕੋਲ ਡਿਸੇਬਲ, ਬਲਾਈਂਡ ਸਾਰੇ 140 dog ਨੇ।
140 dog. ਮਨ ਚ ਕਿਵੇਂ ਆਇਆ ਕਿ dog ਦੀ, ਕਿਉਂਕਿ ਅੱਜ ਕੱਲ੍ਹ ਤਾਂ ਮਹੱਲਿਆਂ 'ਚ ਦੇਖਿਆ, ਤੁਸੀਂ ਜਿਹੜੇ ਏਰੀਏ 'ਚ ਰਹਿ ਰਹੇ ਹੋ, ਇਹੋ ਜਿਹੇ ਮਹੱਲਿਆਂ 'ਚ ਡੌਗੀਆਂ ਕਰਕੇ ਲੜਾਈ ਹੁੰਦੀ ਹੈ ਲੋਕਾਂ ਦੀ ਵੀ ਇਹ ਜੀ ਗੰਦ ਪਾ ਦਿੰਦੇ ਆ। ਤੁਸੀਂ ਤੁਹਾਡੇ ਮਨ 'ਚ ਕਿਵੇਂ ਆਇਆ ਵੀ ਮੈਂ ਆਪਣੇ ਘਰ 'ਚ ਇਵੇਂ ਰੱਖਾਂ?
ਲੜਾਈ ਤਾਂ ਦੇਖੋ, ਜੇ 40 ਬੰਦੇ ਇੱਕ ਕਲੋਨੀ 'ਚ ਰਹਿ ਰਹੇ ਨਾ, 40 ਚੋਂ ਦੋ ਹੋਣਗੇ ਜਿਹੜੇ ਪਸੰਦ ਕਰਦੇ ਨੇ। ਬਾਕੀ ਇਹ ਲਾ ਲਓ 38 ਬੰਦੇ ਉਹਨਾਂ ਨੂੰ ਨਾ ਪਸੰਦ ਕਰਨ ਵਾਲੇ। ਸਾਡੀ ਵੀ ਬਹੁਤ ਲੜਾਈਆਂ ਹੁੰਦੀਆਂ ਨੇ। ਪੁਲਿਸ ਕੰਪਲੇਂਟ ਤੱਕ ਹੋ ਜਾਂਦੀ ਹੈ। ਬਹੁਤ ਝਗੜਾ ਹੁੰਦਾ ਹੈ।
ਖਰਚਾ ਕਿਵੇਂ ਚਲਾਉਂਦੇ ਹੋ?
ਖਰਚਾ ਦੇਖੋ, ਕੁਛ ਤਾਂ ਮੈਂ ਤਾਂ ਦੇਖੋ ਮੈਰਿਜ ਕਰਾਈ ਨਹੀਂ, ਮੇਰੀ ਸੈਲਰੀ ਹੈ। ਤੇ ਹਾਂਜੀ?
ਕੀ ਕੰਮ ਕਰਦੇ ਹੋ? ਕੀ ਕੰਮ ਕਰਦੇ ਹੋ?
ਮੈਂ ਕਾਲਜ 'ਚ ਜੌਬ ਕਰਦੀ, ਕਲਰਕ ਦੀ।
ਜੀ।
ਤੇ ਬਾਕੀ ਫਰੈਂਡ ਸਰਕਲ ਆਪਣਾ ਥੋੜਾ ਜਿਹਾ ਹੈਲਪਿੰਗ ਹੈ। ਕੁਛ ਬਾਹਰ ਰਹਿੰਦੇ ਨੇ ਆਪਣੇ ਫਰੈਂਡਸ, ਕੁਛ ਇੱਥੇ, ਤੇ ਉਹ ਵੀ ਜੌਬ ਕਰਦੇ, ਉਹ ਆਪਣੀ ਸੈਲਰੀ ਦਾ ਤੁਸੀਂ ਇਹ ਲਾ ਲਓ 10% ਹਮੇਸ਼ਾ ਇਹ ਬੱਚਿਆਂ ਨੂੰ ਦਿੰਦੇ ਨੇ।
ਜੀ।
ਹਾਂਜੀ।
ਉਹ ਤੁਹਾਡੇ ਮਤਲਬ ਇੱਕ ਹੁੰਦਾ ਮਨ ਚ ਆਇਆ ਵੀ ਤੁਹਾਡੇ ਚਲੋ ਫੈਮਿਲੀ ਵੱਲੋਂ ਹੈ, ਤੁਸੀਂ ਪਿਆਰ ਕਰਦੇ ਹੋ ਨਾ, dog ਜਦੋਂ ਬਿਮਾਰ ਹੋ ਜਾਂਦਾ ਹੈ ਜਾਂ ਕਈ ਵਾਰ ਗੁੱਸੇ ਦੇ ਵਿੱਚ ਜਾਨਵਰ ਆ ਜਾਂਦਾ ਹੈ ਨਾ, ਔਰ ਇਹ ਹੈ ਵੀ ਤੁਹਾਡੇ ਕੋਲ ਜਿਹੜੀ ਕੀ ਆਪਾਂ ਇਹਨਾਂ ਨੂੰ ਕਹਿੰਦੇ ਦੇਸੀ ਨਸਲ ਹੈ, ਕੋਈ ਬਹੁਤ ਜ਼ਿਆਦਾ ਵਧੀਆ ਤਾਂ ਹੈ ਬਰੀਡ ਵਾਲੇ ਨਹੀਂ ਹੈਗੇ, ਨਸਲ ਦੇਸੀ ਹੈਗੀ ਹੈ।
ਨਹੀਂ, ਬਰੀਡ ਵਾਲੇ।
ਕਿਵੇਂ ਕਈ ਵਾਰ ਮਨ 'ਚ ਕਿਵੇਂ ਆਉਂਦਾ ਹੈ? ਕਈ ਵਾਰ ਤਾਂ ਬੰਦਾ ਘਰ ਦੇ ਵਿੱਚ ਵੀ ਡੌਗੀ ਰੱਖੇ ਨਾ, ਉਹ ਵੀ ਦੁਖੀ ਕਰਨ ਲੱਗ ਜਾਂਦਾ ਹੈ।
ਹਾਂ, ਦੁਖੀ ਤਾਂ ਮੈਂ ਕਦੇ ਦੁਖੀ ਨਹੀਂ ਹੋਈ ਵੈਸੇ।
ਜੀ।
ਮੈਨੂੰ ਸਗੋਂ ਤਰਸ ਆਉਂਦਾ ਕਿ ਇਹ ਵਿਚਾਰੇ ਬੋਲ ਨਹੀਂ ਸਕਦੇ, ਹੈ ਨਾ?
ਜੀ।
ਆਪਣਾ ਦਰਦ ਨਹੀਂ ਦੱਸ ਸਕਦੇ ਤੇ ਆਪਣੇ ਆਪ ਖਾ ਪੀ ਨਹੀਂ ਸਕਦੇ। ਪਰ ਮੈਨੂੰ ਇਹ ਲੱਗਦਾ ਕਿ ਇਹਨਾਂ ਲਈ ਆਪਾਂ ਖੜੇ ਹੋਣਾ ਔਰ ਆਪਾਂ ਹੀ ਇਹਨਾਂ ਨੂੰ ਸਭ ਕੁਝ ਦੇਣਾ। ਇਹ ਇੱਕ ਡੋਮੈਸਟਿਕ ਐਨੀਮਲ ਹੈ dog. ਇਹ ਇਨਸਾਨ ਦੇ ਵਿੱਚ ਸ਼ੁਰੂ ਤੋਂ ਲੈ ਕੇ ਹਮੇਸ਼ਾ ਰਹੇਗਾ ਔਰ ਰਹਿੰਦਾ ਆਇਆ। ਹੁਣ ਜਿਹੜੇ ਨਫ਼ਰਤ ਕਰਨ ਵਾਲੇ, ਉਹਨਾਂ ਨੂੰ ਆਪਾਂ ਸਮਝਾ ਨਹੀਂ ਸਕਦੇ। ਪਰ ਮੈਂ ਇਹਨਾਂ ਦੇ ਜਿਹੜੇ ਮਾਸੂਮ ਚਿਹਰੇ ਜਦ ਦੇਖਦੀ ਹਾਂ ਨਾ, ਮੈਨੂੰ ਇੱਕ ਪੇਨ ਫੀਲ ਹੁੰਦਾ। ਇਸ ਕਰਕੇ ਮੈਂ ਇਹਨਾਂ ਦੀ ਬੱਚਿਆਂ ਦੀ ਹੈਲਪ ਕਰਦੀ ਹਾਂ।
ਕਿੰਨੇ ਸਾਲ ਤੋਂ ਕਰ ਰਹੇ ਹੋ?
ਬਹੁਤ ਸਾਲ ਹੋ ਗਏ ਜੀ, ਹੁਣ ਗਿਣਤੀ ਨਹੀਂ ਹੈ ਸਾਲ ਦੀ। ਇਹ ਲਾ
ਮੈਨੂੰ ਕਿਸੇ ਨੇ ਦੱਸਿਆ ਸੀ ਕਿ ਤੁਸੀਂ ਆਪਣੀ ਪਲਾਟ, ਪਤਾ ਨਹੀਂ ਆਪਣੇ ਕਹਿੰਦੇ ਕੁਝ ਵੇਚ ਦਿੱਤਾ ਸੀ ਨਾ?
ਗਹਿਣੇ ਵੇਚੇ ਸੀ।
ਗਹਿਣੇ ਵੇਚ ਦਿੱਤੇ?
ਹਾਂ, ਸੋਫਾ ਵੇਚਿਆ, ਗਹਿਣੇ ਵੇਚਤੇ, ਬਹੁਤ ਮਹਿੰਗਾ ਸਮਾਨ ਵੇਚਿਆ। ਲਾਕਡਾਊਨ ਦੇ ਵਿੱਚ ਮੈਂ ਮੰਮੀ ਦੇ ਚਾਂਦੀ ਦੇ ਕੜੇ ਵੇਚਤੇ।
ਇਹਨਾਂ ਕਰਕੇ ਵੀ ਇਹਨਾਂ ਦਾ ਭੋਜਨ ਪੂਰਾ ਨਹੀਂ ਹੋ ਰਿਹਾ।
ਆਪਾਂ 300-300 dog ਨੂੰ ਡੇਲੀ ਖਵਾਉਣਾ, ਸੋਰਸ ਸੀਗਾ ਨਹੀਂ।
ਤੇ ਜਦੋਂ ਪੈਸੇ ਘੱਟ ਹੋਏ, ਕੋਈ ਡੋਨੇਸ਼ਨ ਵਾਲਾ ਮਿਲਿਆ ਨਹੀਂ, ਤੇ ਮੈਂ ਚੱਕ ਕੇ ਫਿਰ ਉਹ ਵੇਚ ਕੇ ਇੱਕ ਮਹੀਨਾ ਪੂਰਾ ਇਹਨਾਂ ਨੂੰ ਖਾਣਾ ਖਵਾਇਆ, ਜਦ ਤੱਕ ਮੈਨੂੰ ਸੈਲਰੀ ਨਹੀਂ ਮਿਲੀ। ਜਦ ਸੈਲਰੀ ਮਿਲੀ, ਫਿਰ ਜਾ ਕੇ ਮੈਂ ਇਹਨਾਂ ਦਾ ਦਵਾ ਨਾ ਬੇਟਾ।
ਦੇਖੋ, ਦੇਖੋ, ਸੋ ਬਿਲਕੁਲ ਸਾਨੂੰ ਵੀ ਥੋੜਾ ਜਿਹਾ ਡਰ ਜਿਹਾ ਲੱਗਦਾ ਹੈ, ਪਰ ਤਸਵੀਰਾਂ ਵੀ ਤੁਸੀਂ ਦੇਖੋਗੇ ਕਿ ਇਹ ਪੂਰੀ ਸਿਕਿਉਰਿਟੀ ਹੈ ਤੁਹਾਡੀ। ਮੈਨੂੰ ਲੱਗਦਾ ਤੁਹਾਡੇ ਘਰ ਦੇ ਆਲੇ ਦੁਆਲੇ ਕੋਈ ਆ ਤਾਂ ਨਹੀਂ ਸਕਦਾ ਹੋਏਗਾ, ਮੈਨੂੰ
ਨਾ, ਹਾਂ, ਕੋਈ ਵੀ ਨਹੀਂ ਆ ਸਕਦਾ।
ਹਾਂ, ਵੀ ਮਤਲਬ, ਅੱਛਾ, ਇੱਕ ਮੈਨੂੰ ਇੱਕ ਹੋਰ ਦੱਸੋ, ਕਦੀ ਸਨਮਾਨਿਤ ਹੋਇਆ ਤੁਹਾਨੂੰ ਕਿਸੇ ਜਥੇਬੰਦੀ ਵੱਲੋਂ ਜਾਂ ਕਿਤੇ ਹੋਰ ਸਰਕਾਰ ਵੱਲੋਂ ਕਿ ਤੁਸੀਂ ਇਹ dog ਲਵਰ ਨੂੰ, ਵੈਸੇ ਮੈਂ ਹੁਣ ਜਿਹੜੀ ਪਟਿਆਲੇ ਵੀ ਕਾਰਪੋਰੇਸ਼ਨ ਹੈ, ਉਹ dog ਲਵਰ ਦੇ ਲਈ ਹਸਪੀਟਲ ਖੋਲ ਰਹੀ ਇੱਕ ਵੱਖਰਾ, ਤੁਹਾਨੂੰ ਕੋਈ ਆਇਆ ਇਸ ਦੇ ਲਈ ਸੁਨੇਹਾ ਆਇਆ ਕੋਈ?
ਨਹੀਂ, ਮੈਨੂੰ ਕੋਈ ਮੈਸੇਜ ਨਹੀਂ ਆਇਆ।
ਜੇ ਉਹ ਤੁਹਾਨੂੰ ਇੱਕ ਚਾਂਸ ਦਿੰਦੇ ਆ ਤਾਂ।
ਪਟਿਆਲੇ ਵਿੱਚ ਸਭ ਤੋਂ ਵੱਧ ਜਿਹੜੇ dog ਉਹ ਮੇਰੇ ਘਰੇ ਆ। ਸ਼ੈਲਟਰ ਨਹੀਂ ਹੈ ਮੇਰਾ, ਤੁਸੀਂ ਦੇਖ ਸਕਦੇ ਹੋ ਇਹਨਾਂ ਦੇ ਵਿੱਚ ਮੈਂ ਆਪ ਵੀ ਰਹਿੰਦੀ ਹਾਂ, ਮਦਰ ਰਹਿੰਦੇ, ਬ੍ਰਦਰ ਰਹਿੰਦਾ। ਪਰ ਸਰਕਾਰ ਵੱਲੋਂ ਦੇਖੋ ਕੋਈ ਇਸ ਤਰ੍ਹਾਂ ਦਾ ਮੈਸੇਜ ਨਹੀਂ ਆਇਆ ਮੈਨੂੰ। ਸ਼ੇਰੂ ਹਟ ਜਾ ਬੇਟਾ। ਤੇ ਸਮਾਨ ਵੀ ਆਪਣੇ ਕੋਈ ਫਰੈਂਡ ਸਰਕਲ ਦੇ ਵਿੱਚ ਕੋਈ ਹੈ, ਐਵੇਂ ਥੋੜਾ ਬਹੁਤ ਉਹ ਕਰ ਦਿੰਦੇ ਨੇ, ਹੋਰ ਕੁਛ ਨਹੀਂ।
ਔਰ ਰਾਤ ਨੂੰ ਫਿਰ ਤੁਹਾਡੇ ਨਾਲ ਕਮਰਿਆਂ ਦੇ ਵਿੱਚ ਹੀ